ਹਾਂਜੀ, ਨਮਸਕਾਰ, ਜੈ ਹਿੰਦ, ਜੈ ਭਾਰਤ। ਮੈਂ ਸਟੇਟ ਐਗਜ਼ੀਕਿਊਟਿਵ ਮੈਂਬਰ ਮਹਿਲਾ ਮੋਰਚਾ ਵੀਨੂੰ ਗੋਇਲ ਬਠਿੰਡਾ ਤੋਂ ਔਰ ਬੜਾ ਅੱਛਾ ਲੱਗ ਰਿਹਾ ਕਿ ਅਸੀਂ ਜਿਸ ਪਾਰਟੀ ਨਾਲ ਜੁੜੇ ਹਾਂ, ਭਾਰਤੀ ਜਨਤਾ ਪਾਰਟੀ ਨਾਲ, ਰਾਸ਼ਟਰ ਦੇ ਸਰਵੋੱਚ ਸਥਾਨ ਦੇ ਲਈ ਲਗਾਤਾਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਪ੍ਰਯਾਸਰਤ ਨੇ ਔਰ ਅਸੀਂ ਸਾਰੇ ਉਹਨਾਂ ਦੇ ਨਾਲ ਹੈ। ਜੋ ਉਹਨਾਂ ਨੇ ਵਿਕਸਿਤ ਭਾਰਤ ਦਾ ਸੰਕਲਪ ਲਿਆ, ਦਿਨ ਬ ਦਿਨ ਉਹਦੇ ਉੱਪਰ ਖਰੇ ਉਤਰ ਰਹੇ ਆ ਔਰ ਆਉਣ ਵਾਲੇ ਟਾਈਮ 'ਚ ਪੰਜਾਬ ਦੇ ਵਿੱਚ ਜਿਹੜੀਆਂ 13 ਲੋਕ ਸਭਾ ਦੀਆਂ ਸੀਟਾਂ, ਉਹ ਅਸੀਂ ਉਹਨਾਂ ਦੀ ਝੋਲੀ ਪਾਉਣੀ ਹੈ। ਸਾਰੇ ਦੇਸ਼ ਭਾਰਤ ਪੰਜਾਬ ਦੇ ਵਾਸੀਆਂ ਨੂੰ ਮੇਰੀ ਬੇਨਤੀ ਵੀ, ਰਿਕੁਐਸਟ ਵੀ। ਇਸ ਟਾਈਮ ਅਸੀਂ ਬਠਿੰਡਾ ਜ਼ਿਲ੍ਹਾ ਤੋਂ ਬੋਲ ਰਹੇ ਹਾਂ ਔਰ ਬਠਿੰਡਾ ਜ਼ਿਲ੍ਹਾ ਦੀ ਇਹ ਬਸੰਤ ਵਿਹਾਰ ਦਾ ਏਰੀਆ, ਜਿਹੜਾ ਕਿ 34 35 ਨੰਬਰ ਬੂਥ ਅਸੀਂ ਇੱਥੇ ਕਰਨ ਜਾ ਰਹੇ ਹਾਂ। ਮੇਰੇ ਨਾਲ ਇਸ ਏਰੀਏ ਦੇ ਤੇ ਸੁਸ਼ਮਾ ਜੀ ਨੇ, ਸਾਰੇ ਮੇਰੇ ਸਾਥੀ ਔਰ ਸਾਰੇ ਹੀ ਜਿਹੜਾ ਡੋਰ ਟੂ ਡੋਰ ਜਾ ਰਹੇ ਔਰ ਲੋਕਾਂ ਨੂੰ ਸਾਨੂੰ ਕਹਿਣ ਦੀ ਲੋੜ ਨਹੀਂ, ਲੋਕਾਂ ਸਾਨੂੰ ਦੇਖ ਕੇ ਹੀ ਹੀ ਅੰਦਾਜ਼ਾ ਕਿ ਸਾਡਾ ਇਸ ਵਾਰ ਹੈ ਔਰ ਸਾਡੇ ਬਠਿੰਡੇ ਤੋਂ ਕੈਂਡੀਡੇਟ ਨੇ ਪਰ ਇੰਨਾ ਅੱਛਾ ਕੈਂਡੀਡੇਟ ਔਰ ਦੂਜਾ ਤੇ
ਮੋਦੀ ਨੂੰ ਪਾਵਾਂਗੇ ਜੀ, ਮੋਦੀ ਆਊਗਾ।
ਕਿਉਂ ਪਾਉਣੀ ਚਾਹੀਦੀ ਮੋਦੀ ਨੂੰ?
ਇਹ ਦੇਖੋ, ਦੇਸ਼ ਨੂੰ ਕਿੱਥੋਂ ਤੋਂ ਕਿੱਥੋਂ ਤੱਕ ਲੈ ਗਿਆ ਦੇ ਮੋਦੀ। ਹੋਰ ਕਿਹੜਾ ਜਿਹੜਾ ਲੈ ਕੇ ਗਿਆ ਹੈ ਕੋਈ? ਰਾਹੁਲ ਪਾਹੁਲ ਹੈ ਕੋਈ? ਮੋਦੀ ਕਿੱਥੇ ਸਾਰੇ ਦੇਸ਼ ਨੇ ਡਰਾ ਕੇ ਰੱਖੇ ਹੋਏ ਹੈ।
ਨਹੀਂ, ਕੰਮ ਵੀ ਹੋਇਆ ਜੀ, ਐਸੀ ਗੱਲ ਨਹੀਂ।
ਕੰਮ ਵੀ
ਤੁਸੀਂ ਐਂ ਦੇਖੋ, ਬਾਕੀ ਨਹੀਂ ਮੈਨੂੰ ਪਤਾ, ਲੇਕਿਨ ਆਯੁਸ਼ਮਾਨ ਯੋਜਨਾ ਮੋਦੀ ਨੇ, ਇੰਨੇ ਗਰੀਬ ਲੋਕ ਮਰਦੇ ਸੀ ਹਸਪੀਟਲ, ਕਿਸੇ ਨੇ ਸੋਚਿਆ? ਇੰਨੇ ਪ੍ਰਧਾਨ ਮੰਤਰੀ ਆਏ ਗਰੀਬਾਂ ਵਾਸਤੇ, ਕਿਸੇ ਨੇ ਸੋਚਿਆ ਵੀ ਕਿਸੇ 5 ਲੱਖ ਰੁਪਏ ਦਾ ਬੀਮਾ ਕਰਤਾ? ਲੋਕੀ ਅੱਧੇ ਤਾਂ ਹੀ ਮਰਦੇ, ਇਲਾਜ ਨਹੀਂ ਕਰਾ ਸਕਦੇ, ਕੋਈ ਵੀ ਦਿੱਕਤ ਆਉਂਦੀ ਸੀ। ਤਾਂ ਐਡੂ ਵੱਡੀ ਗਰੀਬੀ, ਜੇ ਗਰੀਬ ਬੰਦਾ ਵੀ ਨਹੀਂ ਵੋਟ ਪਾਉਂਦਾ, ਮਤਲਬ ਵੈਸਾ ਹਰ ਬੰਦੇ ਵਾਸਤੇ ਕੀਤਾ ਹੈ, ਲੇਕਿਨ ਗਰੀਬਾਂ ਤੋਂ ਗਰੀਬਾਂ ਵਾਸਤੇ ਮਸੀਹਾ ਹੈ ਮੋਦੀ। ਮਤਲਬ ਹਰ ਬੰਦੇ ਨੂੰ ਮੋਦੀ ਨੂੰ, ਮਤਲਬ ਮੈਂ ਤਾਂ ਕਹਿੰਦਾ ਬੀਜੇਪੀ ਤੋਂ ਬਾਅਦ ਕਿਸੇ ਵੋਟ
ਵਿਰੋਧ ਕਰ ਰਿਹਾ ਉਹਨਾਂ ਨੂੰ।
ਯਾਰ, ਵਿਰੋਧ ਤਾਂ ਹਰ ਬੰਦੇ ਕਰਦੇ ਕਾਂਗਰਸ ਵਾਲੇ। ਹੁਣ ਮੇਰੀ ਗੱਲ ਸੁਣੋ, ਤੁਸੀਂ ਇੰਨੀ ਦੇਖੋ, ਕਾਂਗਰਸ ਵਾਲੇ ਉੱਪਰ ਸੈਂਟਰ ਵੀ ਟੰਗਾ ਖਿੱਚੀ ਜਾਂਦੇ, ਉਹ ਇਕੱਠੇ ਹੋਏ ਪਏ ਜੱਫੀਆਂ ਪਾਏ, ਇੱਥੇ ਕਹਿੰਦੇ ਇੱਕ ਦੂਜੇ ਨੂੰ ਗਾਲਾਂ ਡੰਗ ਡੁੰਗੀ ਹੋਏ ਫਿਰਦੇ ਆ। ਇਹਨਾਂ ਦਾ ਕੋਈ ਦੀਨ ਮਾਨ ਹੀ ਹੈ ਨਹੀਂ। ਉਹ ਕੇਜਰੀਵਾਲ ਕੇਜਰੀਵਾਲ ਕੋ ਪਹਿਲਾਂ ਕਹਿੰਦੇ ਸੋਨੀਆ ਗਾਂਧੀ ਚੋਰ ਹੈ, ਉਹਦੀ ਐਂ ਕਰੋ, ਉਹਦੇ ਐਂ ਕਰੋ, ਹੁਣ ਮੁੜ ਕੇ ਸਾਰੇ ਇੱਕੋ ਇਕੱਠੇ ਹੋਏ ਫਿਰਦੇ ਆ। ਸਿਰਫ ਮੋਦੀ ਵਾਸਤੇ ਸਾਰਾ ਕਚਰਾ ਇੱਕ ਜਿਹੜੇ ਗੰਦ ਹੈ ਦੇਸ਼ ਦਾ, ਇਸ ਵਾਰ ਜਮਾਂ ਸਾਫ਼ ਹੋ ਜਾਊਗਾ। ਚਾਹੇ ਕੇਜਰੀਵਾਲ ਹੈ, ਚਾਹੇ ਸਪਾ ਹੈ, ਚਾਹੇ ਕਾਂਗਰਸ ਹੈ, ਜੋ ਵੀ ਹੈ, ਇਹਨਾਂ ਨੇ ਇੰਨਾ ਲੁੱਟਿਆ ਦੇਸ਼ ਨੂੰ, ਜ਼ੀਰੋ ਕਰਤਾ ਬਿਲਕੁਲ।
ਨਹੀਂ ਦੱਸਦਾ ਜੀ, ਸਭ ਤੋਂ ਵੱਡੀ ਜਿੱਤ ਹੈ ਜੀ। ਰਾਮ ਮੰਦਿਰ ਐਦੂ ਵਰਲਡ ਦੇ ਵਿੱਚ ਮਸ਼ਹੂਰ ਹੋ ਜਾਊਗਾ, ਕਿਉਂਕਿ ਇਹ ਤੋਂ ਹੋਰ ਕਿਸੇ ਨੇ ਬਣਾਉਣਾ ਨਹੀਂ ਸੀ, ਇਹ ਲੈ ਗਿਆ ਬਣਾ ਕੇ ਰਾਮ ਮੰਦਿਰ ਨਾ, ਉਹ ਵਰਲਡ ਦੇ ਵਿੱਚ ਹੀ ਮਸ਼ਹੂਰ ਹੋ ਗਿਆ। ਇਸ ਕਰਕੇ ਇਹਦੀ ਬਹੁਤ ਵੱਡੀ ਜਿੱਤ ਹੈ ਜੀ।
ਮੋਦੀ ਜੀ ਨਾ ਆਉਂਦੇ ਤਾਂ
ਇੰਨਾ ਹੀ ਵਾਧੂ ਹੈ ਜੀ।
ਯਾਰ, ਜਦੋਂ
ਬਸ ਇੱਕੋ ਹੀ ਗੱਲ ਆ।
15 ਅਗਸਤ ਆਂਦੀ ਸੀ, ਦੀਵਾਲੀ ਦੀਆਂ ਧਮਕੀਆਂ ਐ ਆਉਂਦੀਆਂ ਸੀ, ਬੰਬ ਫੋੜ ਦਾਂਗੇ ਜੀ ਇੱਥੇ, ਐਂ ਕਰਦਾ, ਪਾਕਿਸਤਾਨ ਧਮਕੀਆਂ ਦਿੰਦਾ ਸੀ, ਤੇ ਹੁਣ ਕੋਈ ਬੋਲਦਾ? ਹੁਣ ਉਹ ਬੋਲਣ ਤੋਂ ਡਰਦੇ ਆ ਸਾਲੇ ਵੀ ਹੁਣ ਕਹਤਾ ਤਾਂ ਪਤਾ ਨਹੀਂ ਕੀ ਹੋਊਗਾ ਇੱਕ ਵਾਰ।
ਰਾਮ ਮੰਦਿਰ ਦੀ ਗੱਲ ਕੀਤੀ ਹੈ ਜੀ।
ਮੋਦੀ ਜੀ ਨਾ ਆਉਂਦਾ, ਰਾਮ ਮੰਦਰ ਬਣ
ਨਹੀਂ ਬਣਦਾ ਯਾਰ। ਉਹ ਇੰਨਾ ਇਹ ਰਾਮ ਮੰਦਿਰ
ਕਿੰਨੇ ਸਾਲ ਹੋ ਗਏ ਰਾਮ ਮੰਦਿਰ ਬੰਦ, ਅੱਗੇ ਬਣਿਆ ਕਦੇ?
ਇਹਨਾਂ ਦੇ ਖੜੇ ਕਰਤੇ ਕਾਂਗਰਸ ਨੇ ਇਹ ਰਾਮ ਮੰਦਿਰ ਦੇ ਖਿਲਾਫ, ਇਹ ਆਪਣੇ ਨਾਲ ਜੁੜਨਗੇ।
ਬਣਾਇਆ ਕਿਸੇ ਨੇ?
21 ਵਕੀਲ ਵੀ ਮੰਦਿਰ ਨਾ ਬਣੇ, ਇਹੋ ਜਿਹੀ ਪਾਰਟੀ ਨੂੰ ਵੋਟ ਪਾਵਾਂਗੇ। ਪਰ ਹਿੰਦੂਆਂ ਵਾਸਤੇ ਜੇ ਹਿੰਦੂ, ਮੈਂ ਕਹਿੰਦਾ ਹਿੰਦੂ ਨਹੀਂ ਜਿਹੜਾ ਬੀਜੇਪੀ ਨੂੰ ਵੋਟ ਨਹੀਂ ਪਾਉਂਦਾ, ਉਹ ਹਿੰਦੂ ਕਹਿਲਾਉਣ ਦੇ ਲਾਇਕ ਨਹੀਂ ਹੈਗਾ ਬਸ।
ਪੰਜਾਬ 'ਚ ਵੀ ਆਉਣੀ ਚਾਹੀਦੀ ਹੈ ਬੀਜੇਪੀ।
ਯਾਰ ਪੰਜਾਬ ਆਏਗੀ, ਆਉਣੀ ਨਹੀਂ ਚਾਹੀਦੀ, ਆਏਗੀ, 100% ਆਏਗੀ।
ਟਾਈਮ ਨਾਲ ਪੰਜਾਬ 'ਚ ਵੀ ਆਊਗੀ ਜੀ।
ਜਾਗੇ ਨਾ ਜੀ ਭਾਈ ਸਾਹਿਬ, ਜੇ ਹਿੰਦੂ ਹੁਣ ਨਾ ਜਾਗੇ ਤੇ ਦੁਬਾਰਾ ਹਿੰਦੂਆਂ ਕੋਲ ਇਹੋ ਜਿਹਾ ਮਸੀਹਾ, ਇਹੋ ਜਿਹਾ ਇਹ ਮਿਨਿਸਟਰ ਨਹੀਂ ਹੈ। ਸੋ ਮਤਲਬ ਸਦੀਆਂ ਬਾਅਦ ਇਹ ਜਿਹਾ ਮੁੱਖ ਪ੍ਰਧਾਨ ਮੰਤਰੀ ਦੇਸ਼ ਨੂੰ ਮਿਲਦਾ ਹੈ। ਲੇਕਿਨ ਜੇ ਹੁਣ ਵੀ ਹਿੰਦੂ ਨਹੀਂ ਜਾਗੇ ਤਾਂ ਫਿਰ ਇਹ ਤੋਂ ਬਾਅਦ ਹਿੰਦੂ ਜ਼ੀਰੋ।